ਇਹੋ ਜੇ ਡੂਢ ਕਿੱਲੀ ਵਾਲਾ ਹੀ ਕਹੂੰਗਾ ਮੈਂ, 25 ਕਿੱਲਿਆਂ ਦਾ ਮਾਲਕ, ਸਰਦਾਰ, ਰੱਜਿਆ ਪੁੱਜਿਆ ਫੈਮਿਲੀ ਦਾ ਬੰਦਾ, ਇੱਕੋ ਇੱਕ ਵਾਰਸ। ਅਧੂਰੀ ਜਾਣਕਾਰੀ ਹੈ, ਉਹ ਕਹਿੰਦੇ ਹੁੰਦੇ ਉਹ ਬਹੁਤ ਖਤਰਨਾਕ ਤੇ ਘਾਤਕ ਹੁੰਦੀ ਹੈ। ਜਿਹੜੀ ਗੱਲ ਗੁਰਵਿੰਦਰ ਸਿੰਘ ਦੀ ਹੈ, ਸੁੱਖਣ ਵਾਲੇ ਪਿੰਡ ਤੋਂ ਜਿਹੜਾ ਕਤਲ ਹੋਇਆ ਨੌਜਵਾਨ ਸਰਦਾਰ ਮੁੰਡਾ, ਉਹਦਾ ਤਾਂ ਪਾਸਪੋਰਟ ਹੀ ਫਰੈਸ਼ ਆ ਉਹਦੇ ਫਾਦਰ ਸਾਹਿਬ ਦੇ ਦੱਸਣ ਮੁਤਾਬਕ। ਇਹ ਵਰਡ ਉਹਦੇ ਫਾਦਰ ਸਾਹਿਬ ਦੇ ਆ ਕਿ ਅਸੀਂ ਪਾਸਪੋਰਟ ਚੈੱਕ ਕਰੋ ਸਾਡੇ ਘਰੇ ਆ ਕੇ, ਕਿ ਮੇਰਾ ਮੁੰਡਾ ਤਾਂ ਵਿਦੇਸ਼ ਜਾਣ ਦੇ ਹੱਕ 'ਚ 35 ਲੱਖ 35 ਲੱਖ ਮੰਗਦੀ ਸੀ ਆਸ਼ਕ ਮਗਰ ਲੱਗ ਕੇ, ਨਹੀਂ ਦਿੱਤਾ ਉਹਨਾਂ ਨੇ। ਕਹਿੰਦੀ ਤੁਹਾਡੀ ਇੱਥੇ ਸੇਵਾ ਕਰੂੰਗੀ। ਉਹਨਾਂ ਨੂੰ ਵਿਚਾਰੇ ਭੋਲੇ ਪੰਛੀਆਂ ਨੂੰ ਕੀ ਪਤਾ ਵੀ ਇਹ ਸੇਵਾ ਸਾਡੀ ਕਿਹੜੇ ਥਾਂ ਨਾ ਜਿਹੜੀ ਹਵਸ। ਕੋਈ ਇੱਕ ਕਹਾਣੀ ਚੱਲਦੀ ਹੁੰਦੀ ਬਹੁਤ ਪੁਰਾਣੇ ਬਜ਼ੁਰਗਾਂ ਮੇਰੀ ਵੀ ਸਵਾਦ ਮਾਰਾ ਕੋਈ ਲਾਹੌਰ 25 ਕਿੱਲਿਆਂ ਵਾਲੇ ਸਰਦਾਰ ਨੂੰ ਇੱਕ ਡੂਢ ਕਿੱਲੀ ਵਾਲੇ ਮਗਰ, ਇੱਕ SR ਦੀਆਂ ਗੋਲੀਆਂ ਵੇਚਣ ਵਾਲੇ ਦੇ ਮਗਰ ਤੂੰ ਲੱਗ ਕੇ ਖੇਹ ਕਰਤੀ ਉਹਨਾਂ ਦੇ ਪਰਿਵਾਰ ਦੀ, ਤੈਨੂੰ ਢੋਈ ਨਹੀਂ ਮਰਜ਼ੀ ਤਪੱਸਿਆ ਕਰ ਲਈ। ਇਹ ਤਾਂ ਤੇਰੀਆਂ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਵੀ ਇਹੋ ਜਿਹਾ ਜੰਜਾਲ ਬਣ ਗਿਆ ਕਿ ਜਦੋਂ ਜਦੋਂ ਅੱਗੇ ਤੂੰ ਤੁਰਨ ਦੀ ਕੋਸ਼ਿਸ਼ ਕਰੇਂਗੀ, ਤੈਨੂੰ ਇਹ ਖਿੱਚ ਪਊਗੀ ਤੇਰੇ ਗੱਲ ਦੀਆਂ। ਸਾਰਾ ਪੰਜਾਬ ਮੂੰਹ ਚੱਕ ਕੇ ਵੇਖੀ ਜਾਂਦਾ ਨਾ ਸਾਡੇ ਦੇਸ਼ ਦੇ ਕਾਨੂੰਨ ਨੂੰ ਵੀ ਕੀ ਕਰਦਾ। ਇਹਦੇ ਨਿੱਕੇ ਨਿੱਕੇ ਡੱਕਰੇ ਕਰਕੇ ਇਹੋ ਜਿਹੀਆਂ ਮੱਛੀਆਂ ਨੂੰ ਪਾਉਣੇ ਸੀਗੇ ਵੀ ਜਿਹੜੇ ਉਸ ਤੋਂ ਬਾਅਦ ਚ ਇਹਦਾ ਓੜਮਾ ਕੋੜਮਾ ਵੀ ਦੱਸਿਆ ਕਰਨਾ ਸੀ ਉਹਨਾਂ ਨੇ। ਪਿਓ ਵਿਸ਼ਵਾਸ ਉਹਦਾ। ਤੁਸੀਂ ਵੀ ਤਾਂ ਧੀਆਂ ਵਾਲੇ ਆ ਤੇ ਤੁਸੀਂ ਵੀ ਪੁੱਤਾਂ ਵਾਲੇ ਆ। ਇੱਕ ਵਾਰੀ ਡਿਊਟੀ ਤੋਂ ਘਰੇ ਜਾ ਕੇ ਇਹ ਸੋਚ ਲਿਓ ਜੇ ਅੱਖਾਂ ਬੰਦ ਕਰਕੇ, ਜਿਵੇਂ ਮੈਂ ਨਿੱਤ ਮੇਰੀ ਬੇਟੀ ਮੈਨੂੰ ਯਾਦ ਕਰਾਉਂਦੀ ਹੈ ਵੀ ਹੇ ਸੱਚਿਆ ਪਾਤਸ਼ਾਹ, ਉਹ ਮਾੜੀ ਘੜੀ ਜੇ ਆਪਣੇ ਪਰਿਵਾਰ ਤੇ ਕਿਤੇ ਆ ਗਈ ਤੇ ਆਪਾਂ ਕਰਾਂਗੇ ਵੀ ਮੇਰੀ ਕੁੜੀ ਨਹੀਂ ਤੇ ਮੈਂ ਇਹਦੇ ਮਗਰ ਨਹੀਂ ਆਉਂਦਾ। ਇਹ ਤਾਂ ਇੱਕ ਮੈਂ ਰੀਲ ਵੇਖੀ ਹੈ ਜਨਾਬ, ਉਹਦੇ 'ਚ ਕਿਸੇ ਨੇ ਸਟੇਟਮੈਂਟ ਦਿੱਤੀ ਆ ਵੀ ਇਹ ਮੇਰੀ ਬੇਟੀ ਆ ਜਿਹੜੀ ਇਹਦੇ ਅਸੀਂ ਮਗਰ। ਮੈਂ ਤਾਂ ਕਹਿੰਦਾ ਇਹਨਾਂ ਨੂੰ ਮੱਥੇ 'ਚ ਇਹਨਾਂ ਦੇ ਗੋਲੀ ਮਾਰੋ ਬਾਈ, ਖੜਾ ਕੇ ਪਰਿਵਾਰ ਦੇ ਹੱਥੋਂ ਮਰਾਓ ਇਹਨਾਂ ਨੂੰ, ਇਹਨਾਂ ਨੂੰ ਅਕਲ ਜਾਵੇ ਆ, ਤਾਂ ਕਿ ਇਹਦੇ ਤੋਂ ਬਾਅਦ 'ਚ ਕੋਈ ਅੱਖ ਹੀ ਨਾ ਚੱਕ ਸਕੇ ਇਹਦਾ ਘਟੀਆ ਕੰਮ।
ਤੁਸੀਂ ਜੁੜ ਚੁੱਕੇ ਹੋ Sona tv punjab ਦੇ ਨਾਲ ਤੇ ਇਹ ਸਾਹਮਣੇ ਪਿੰਡ ਸੁੱਖਣ ਵਾਲਾ ਹੈ। ਅਸੀਂ ਪਹੁੰਚ ਚੁੱਕੇ ਹਾਂ ਸੁੱਖਣ ਵਾਲੇ ਪਿੰਡ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਬੋਰਡ ਲੱਗਾ ਹੈ, ਗੁਰਵਿੰਦਰ ਸਿੰਘ ਦਾ ਕਤਲ ਇਸ ਪਿੰਡ ਦੇ ਵਿੱਚ ਕੀਤਾ ਗਿਆ ਬੇਰਹਿਮੀ ਦੇ ਨਾਲ। ਉਸ ਪਿੰਡ ਦੇ ਵਿੱਚ ਅਸੀਂ ਖਬਰ ਕਰਨ ਦੇ ਲਈ ਪਹੁੰਚੇ ਹਾਂ। ਖਾਸ ਗੱਲ ਇਹ ਕਿ ਅੱਜ ਇੱਥੇ ਬਿੱਟੂ ਡਰੋਲੀ ਅਤੇ ਉਹਨਾਂ ਦੀ ਟੀਮ ਵੀ ਪਹੁੰਚੀ ਹੈ। ਉਹਨਾਂ ਦੇ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਉਹ ਵੀ ਦੁੱਖ ਸਾਂਝਾ ਕਰਨ ਦੇ ਲਈ ਪਹੁੰਚੇ ਨੇ ਤੇ ਮਾਂ ਪਿਓ ਦੇ ਨਾਲ ਆਪਾਂ ਕਰਦੇ ਹਾਂ ਗੱਲਬਾਤ। ਆਓ ਚੱਲਦੇ ਹਾਂ।
ਮੇਰਾ ਨਾਮ ਗੁਰਨੈਬ ਸਿੰਘ ਬਿੱਟੂ ਡਰੋਲੀ ਭਾਈ ਹੈ ਜੀ।
ਹਾਂਜੀ।
ਮੈਂ ਇਹ ਕਹਿਣਾ ਚਾਹੁੰਦਾ ਵੀ ਬਾਈ ਜੀ ਤੁਸੀਂ ਗੁਰਵਿੰਦਰ ਵੀ ਤਾਂ ਇੱਕ ਇਨਸਾਨ ਸੀਗਾ ਨਾ, ਉਹ ਵੀ ਤਾਂ ਪਟਿਆਲੇ ਯੂਨੀਵਰਸਿਟੀ ਤੋਂ ਪੜ੍ਹਿਆ ਸੀਗਾ। ਉਹਦਾ ਵੀ ਜਦੋਂ ਉਹਦੀ ਸਿਸਟਰ ਵੀ ਬਾਹਰ, ਉਹਦੇ ਮਦਰ ਸੌਰੀ ਫਾਦਰ ਵੀ ਉਹਦੇ ਬਾਹਰ ਆ, ਉਹਨਾਂ ਨੇ ਆਪਣੀ ਨੂੰਹ ਨੂੰ ਸੱਦ ਲਿਆ, ਉਹ ਗੁਰਵਿੰਦਰ ਨੂੰ ਵੀ ਤਾਂ ਸੱਦ ਹੀ ਸਕਦੇ ਸੀ। ਗੁਰਵਿੰਦਰ ਕਹਿੰਦਾ ਸੀਗਾ ਕਿ ਮੈਂ ਇੱਥੇ ਰਹਿ ਕੇ ਸੇਵਾ ਕਰੂੰਗਾ ਆਪ ਤੋਂ ਗਰੀਬ ਲੋਕਾਂ ਦੀ, ਕਿ ਪ੍ਰਮਾਤਮਾ ਨੇ ਸਭ ਜਾਇਦਾਦ ਦਿੱਤੀ ਆ, ਸਭ ਕੁਝ ਹੈਗਾ, ਪੈਸਾ ਧੇਲਾ ਹਰ ਚੀਜ਼ ਆ, ਕਿਉਂ ਨਹੀਂ ਮੈਂ ਆਪਦੇ ਪੰਜਾਬ 'ਚ ਜਿਹੜੇ ਗਰੀਬ ਬੱਚੇ ਆ ਉਹ ਪੜ੍ਹਾਉਂਦਾ ਵੀ ਰਿਹਾ ਫ੍ਰੀ, ਉਹਨਾਂ ਨੂੰ ਗੇਮਾਂ ਤੇ ਵੀ ਲਿਜਾਂਦਾ ਰਿਹਾ ਬਾਈ ਜੀ, ਉਹਨਾਂ ਦੀਆਂ ਫੀਸਾਂ ਤੱਕ ਭਰਦਾ ਰਿਹਾ। ਜੇ ਅੱਜ ਮੇਰੀ ਗੱਲਬਾਤ ਹੋਈ ਸੀ ਉਹਨਾਂ ਦੇ ਫਾਦਰ ਸਾਹਿਬ ਨਾਲ, ਤੇ ਉਹ ਬੱਚੀ ਨੂੰ ਕਲਾਵੇ 'ਚ ਲੈ ਕੇ ਰੋਣ ਲੱਗ ਗਏ। ਉਹ ਕਹਿੰਦੇ, ਬੇਟਾ, ਜਦੋਂ ਮੈਂ ਆਪਦੇ ਪੁੱਤਰ ਨਾਲ ਕਿਤੇ ਜਾਂਦਾ ਸੀ ਨਾ ਪਿੰਡ 'ਚ, ਤੇ ਤੇਰੇ ਜਿਹੜੇ ਜਿਹੜੇ ਬੱਚੇ ਆ ਕੇ ਉਹਦੇ ਪੈਰੀ ਹੱਥ ਲਾ ਕੇ ਜਦੋਂ ਉਹਦੇ ਨਾਲ ਸਤਿਕਾਰ ਕਰਦੇ ਸੀ, ਗੱਲ ਕਰਦੇ ਸੀ ਉਹਦੇ ਨਾਲ, ਉਹ ਕਹਿੰਦਾ ਮੈਨੂੰ ਮਾਣ ਮਹਿਸੂਸ ਹੁੰਦਾ ਸੀ। ਜਿਨ੍ਹਾਂ ਨੇ ਇਹਨਾਂ ਨੇ ਇੱਕ ਘਟੀਆ ਕਿਸਮ ਦੇ ਬੰਦੇ ਮਗਰ ਲੱਗ ਕੇ ਉਹਨਾਂ ਦੀ ਹੁਣ ਕਹਿਣਾ ਤਾਂ ਨੂੰਹ ਤਾਂ ਕਾਹਦੀ ਰਹਿ ਗਈ, ਉਹ ਤਾਂ ਡੈਣ ਆ ਜਿਹੜੀ ਘਰ ਖਾ ਗਈ। ਉਹ ਪਾਪਣ ਨੇ, ਉਹ ਕਹਿੰਦਾ ਸਾਨੂੰ ਬਰਬਾਦ ਕਰਤਾ। ਇੱਕ ਇਹੋ ਜੇ ਡੂਢ ਕਿੱਲੀ ਵਾਲਾ ਹੀ ਕਹੂੰਗਾ ਮੈਂ, 25 ਕਿੱਲਿਆਂ ਦਾ ਮਾਲਕ, ਸਰਦਾਰ, ਰੱਜਿਆ ਪੁੱਜਿਆ ਫੈਮਿਲੀ ਦਾ ਬੰਦਾ, ਇੱਕੋ ਇੱਕ ਵਾਰਸ ਖਤਮ ਕਰਤਾ ਉਹਨਾਂ। ਉਹਨਾਂ ਨੇ ਕੀ ਕਰਾਉਣਾ ਬਾਈ ਇਹੋ ਜਿਹੀਆਂ ਜਾਇਦਾਦਾਂ ਤੋਂ? ਤੇ ਲੋਕ ਕਿਵੇਂ ਆਪਣੀਆਂ ਨੂੰਹਾਂ ਨੂੰ ਸਤਿਕਾਰ ਦੇਣਗੇ ਧੀਆਂ ਵਾਲਾ ਬਾਈ ਜੀ? ਉਹ ਕਲੰਕ ਲਾਤਾ ਉਹਨੇ ਔਰਤ ਜਾਤ ਵਾਸਤੇ, ਇਹਨੂੰ ਲਾਹੁਣ ਵਾਸਤੇ ਪਤਾ ਨਹੀਂ ਕਿੰਨੀ ਕੁ ਪ੍ਰਤੀਗਿਆ ਹੁਣ ਕਰਨੀ ਪੈਣੀ ਹੈ, ਇਹ ਭਗਤੀ ਕਰਨੀ ਪੈਣੀ ਹੈ ਔਰਤ ਜਾਤ ਨੂੰ, ਜਿਹੜਾ ਉਹਨੇ ਕਲੰਕ ਲਾਇਆ ਵਿਆ। ਹਾਂਜੀ।
ਬਾਈ ਜੀ, ਇਹ ਜਿਹੜਾ ਅੱਜ ਸੁੱਖਣ ਵਾਲੇ ਦੇ ਵਿੱਚ ਪਹੁੰਚੇ ਆ, ਤੁਹਾਡੀ ਮੁਲਾਕਾਤ ਵੀ ਹੋਈ ਆ, ਮਾਤਾ ਦੇ ਨਾਲ ਵੀ ਹੋਈ ਆ ਤੇ ਜਿਸ ਤਰ੍ਹਾਂ ਦੱਸਿਆ ਜਾ ਰਿਹਾ ਕਿ ਇਹ ਮੁੰਡਾ ਡਿਪੋਰਟ ਹੋ ਕੇ ਆਇਆ ਸੀਗਾ, ਇਹ ਤਾਂ ਮੁੰਡਾ ਗਿਆ ਹੀ ਨਹੀਂਗਾ ਕੈਨੇਡਾ, ਇਸੇ ਬਾਰੇ ਥੋੜਾ ਜਿਹਾ ਚਾਨਣਾ ਪਾਓ ਜੀ।
ਜੀ।
ਇਹ ਲੋਕਾਂ ਨਾਲ ਜਿਹੜੀ
ਨਹੀਂ, ਇਹ ਗਲਤ ਧਾਰਨਾ ਜਿਹੜੀ ਇਹ ਅਧੂਰੀ ਜਾਣਕਾਰੀ ਹੈ, ਉਹ ਕਹਿੰਦੇ ਹੁੰਦੇ ਉਹ ਬਹੁਤ ਖਤਰਨਾਕ ਤੇ ਘਾਤਕ ਹੁੰਦੀ ਹੈ। ਜਿਹੜੀ ਗੱਲ ਗੁਰਵਿੰਦਰ ਸਿੰਘ ਦੀ ਹੈ, ਸੁੱਖਣ ਵਾਲੇ ਪਿੰਡ ਤੋਂ ਜਿਹੜਾ ਕਤਲ ਹੋਇਆ ਨੌਜਵਾਨ ਸਰਦਾਰ ਮੁੰਡਾ, ਉਹਦਾ ਤਾਂ ਪਾਸਪੋਰਟ ਹੀ ਫਰੈਸ਼ ਆ ਉਹਦੇ ਫਾਦਰ ਸਾਹਿਬ ਦੇ ਦੱਸਣ ਮੁਤਾਬਕ ਆ। ਇਹ ਵਰਡ ਉਹਦੇ ਫਾਦਰ ਸਾਹਿਬ ਦੇ ਆ ਕਿ ਅਸੀਂ ਪਾਸਪੋਰਟ ਚੈੱਕ ਕਰੋ ਸਾਡੇ ਘਰੇ ਆ ਕੇ, ਕਿ ਮੇਰਾ ਮੁੰਡਾ ਤਾਂ ਵਿਦੇਸ਼ ਜਾਣ ਦੇ ਹੱਕ 'ਚ ਹੀ ਹੈ ਨਹੀਂ ਸੀ। ਪਾਸਪੋਰਟ ਜ਼ਰੂਰ ਬਣਿਆ, ਘਰ ਵਾਲੀ ਵੀ ਉਹ ਡੈਣ ਵੀ ਘੱਲੀ ਪੈਸੇ ਲਾ ਕੇ, 25 30 ਲੱਖ 35 ਲੱਖ ਮੰਗਦੀ ਸੀ ਆਸ਼ਕ ਮਗਰ ਲੱਗ ਕੇ, ਨਹੀਂ ਦਿੱਤਾ ਉਹਨਾਂ ਨੇ। ਕਹਿੰਦੀ ਤੁਹਾਡੀ ਇੱਥੇ ਸੇਵਾ ਕਰੂੰਗੀ। ਉਹਨਾਂ ਨੂੰ ਵਿਚਾਰੇ ਭੋਲੇ ਪੰਛੀਆਂ ਨੂੰ ਕੀ ਪਤਾ ਵੀ ਇਹ ਸੇਵਾ ਸਾਡੀ ਕਿਹੜੇ ਰੂਪ 'ਚ ਕਰੂਗੀ ਇਹ ਡੈਣ, ਠੀਕ ਆ ਨਾ? ਉਹ ਤਾਂ ਉਹਦਾ ਫ੍ਰੀ ਆ ਜੀ ਪਾਸਪੋਰਟ ਆ ਜਿਹੜਾ ਉਹਦਾ ਫਰੈਸ਼ ਪਿਆ ਅੱਜ ਦੀ ਘੜੀ 'ਚ।
ਬਾਈ ਜੀ, ਕਤਲ ਇਹ ਕਿਵੇਂ ਕੀਤਾ ਗਿਆ?
ਕਤਲ ਬਾਈ ਜੀ, ਇਹ ਮੈਂ ਤੁਹਾਨੂੰ ਕਿਹੜੇ ਸ਼ਬਦਾਂ ਨਾਲ ਦੱਸਾਂ, ਇਹ ਜਿਹੜਾ ਹਵਸ ਆ ਨਾ, ਜਿਹੜੀ ਹਵਸ, ਕੋਈ ਇੱਕ ਕਹਾਣੀ ਚੱਲਦੀ ਹੁੰਦੀ ਬਹੁਤ ਪੁਰਾਣੇ ਬਜ਼ੁਰਗਾਂ ਮੇਰੀ ਵੀ ਸਵਾਦ ਮਾਰਾ ਕੋਈ ਲਾਹੌਰ ਚੱਲ ਗਿਆ। ਇਹ ਪਾਪਣੇ ਡੈਣ ਤੇ ਪੂਰੀ 101% ਢੁਕਦੀ ਆ, ਜਿਹਦੇ ਤੋਂ ਸਕੋਰਪੀਓ ਜਾਂ ਸਵਿਫਟ ਵਰਗੀਆਂ ਗੱਡੀਆਂ 'ਚ ਸਰਦਾਰੀ ਨਹੀਂ ਕੀਤੀ, ਕਈ ਮਾਡਲਾਂ ਵਾਂਗੂ ਰਿਹਾ ਨਹੀਂ ਗਿਆ ਉਹਦੇ ਤੋਂ। ਇੱਕ ਉਹ ਮੈਂ ਪਹਿਲਾਂ ਵੀ ਸ਼ਬਦ ਯੂਜ਼ ਕਰਤਾ, ਪਤਾ ਨਹੀਂ ਸਹੀ ਹੈ ਜਾਂ ਨਹੀਂ ਹੈ, 25 ਕਿੱਲਿਆਂ ਵਾਲੇ ਸਰਦਾਰ ਨੂੰ ਇੱਕ ਡੂਢ ਕਿੱਲੀ ਵਾਲੇ ਮਗਰ, ਇੱਕ SR ਦੀਆਂ ਗੋਲੀਆਂ ਵੇਚਣ ਵਾਲੇ ਦੇ ਮਗਰ ਤੂੰ ਲੱਗ ਕੇ ਖੇਹ ਕਰਤੀ ਉਹਨਾਂ ਦੇ ਪਰਿਵਾਰ ਦੀ, ਤੈਨੂੰ ਢੋਈ ਨਹੀਂ ਮਿਲਣੀ ਕਿਤੇ, ਜਿੰਨੀ ਮਰਜ਼ੀ ਤਪੱਸਿਆ ਕਰ ਲਈ। ਇਹ ਤਾਂ ਤੇਰੀਆਂ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਵੀ ਇਹੋ ਜਿਹਾ ਜੰਜਾਲ ਬਣ ਗਿਆ ਕਿ ਜਦੋਂ ਜਦੋਂ ਅੱਗੇ ਤੂੰ ਤੁਰਨ ਦੀ ਕੋਸ਼ਿਸ਼ ਕਰੇਂਗੀ, ਤੈਨੂੰ ਇਹ ਖਿੱਚ ਪਊਗੀ ਤੇਰੇ ਗਲ ਦੀਆਂ ਨਾੜਾਂ ਨੂੰ।
ਮਰ ਮਰ ਕੇ ਜਿਉਣਾ ਪੈਣਾ।
ਬਾਈ ਜੀ, ਜੇਕਰ ਜਿਹੜਾ ਕਮਲ ਆ ਜੇ ਸਰੈਂਡਰ ਨਾ ਕਰਦਾ ਤੇ ਤੁਹਾਡੇ ਵਰਗੇ ਨੌਜਵਾਨਾਂ ਦੇ ਵਿੱਚ ਕੀ ਥਾਟ ਜਾਣਾ ਸੀਗਾ ਉਹਨਾਂ ਦੇ ਪ੍ਰਤੀ?
ਜੀ ਉਹਦਾ ਥਾਟ ਆ ਜਿਹੜਾ ਅੱਜ ਸਾਰਾ ਪੰਜਾਬ ਮੂੰਹ ਚੱਕ ਕੇ ਵੇਖੀ ਜਾਂਦਾ ਨਾ ਸਾਡੇ ਦੇਸ਼ ਦੇ ਕਾਨੂੰਨ ਨੂੰ ਵੀ ਕੀ ਕਰਦਾ, ਇਹਦੇ ਨਿੱਕੇ ਨਿੱਕੇ ਡੱਕਰੇ ਕਰਕੇ ਇਹੋ ਜਿਹੀਆਂ ਮੱਛੀਆਂ ਨੂੰ ਪਾਉਣੇ ਸੀਗੇ ਵੀ ਜਿਹੜੇ ਉਸ ਤੋਂ ਬਾਅਦ ਚ ਇਹਦਾ ਓੜਮਾ ਕੋੜਮਾ ਵੀ ਦੱਸਿਆ ਕਰਨਾ ਸੀ ਉਹਨਾਂ ਨੇ ਵੀ ਇਹੋ ਜਿਹੀ ਘਟੀਆ ਹਰਕਤ ਆਪਣੇ ਇੱਕ ਟੁਕੜ ਬੋਚ ਨੇ ਕੀਤੀ ਸੀ ਤੇ ਉਹਦੇ ਵਾਸਤੇ ਇੱਕ ਮਿਸਾਲ ਕਾਇਮ ਕਰ ਦੇਣੀ ਸੀ ਨੌਜਵਾਨ ਪੀੜ੍ਹੀ ਨੇ, ਜਿੰਨਾ ਰੋਸ ਆ ਨੌਜਵਾਨਾਂ 'ਚ। ਤੁਸੀਂ ਬਾਈ ਜੀ ਕਿਤੇ ਬੱਸਾਂ 'ਚ ਵੇਖਿਓ ਚੜ੍ਹ ਕੇ, ਤੁਹਾਨੂੰ ਲੋਕਾਂ ਦੇ ਤਾਂ ਜੇ ਇੱਕ ਮਿੰਟ ਇਹ ਸਾਹਮਣੇ ਕਰਤਾ ਤਾਂ ਇਹਦੇ ਪਤਾ ਹੀ ਨਹੀਂ ਲੱਗਣਾ ਵੀ ਇਹ ਹੈਗਾ ਵੀ ਸੀਗਾ ਕਿ ਨਹੀਂ ਹੈਗਾ ਸੀਗਾ। ਇਹਨੂੰ ਨਾਲੀਆਂ 'ਚ ਪਾਣੀ ਵਾਂਗੂ ਵਹਾ ਦੇਣਾ ਸੀ ਲੋਕਾਂ 'ਚ, ਇੰਨਾ ਰੋਸ ਆ ਬਾਈ ਜੀ।
ਪੁਲਿਸ ਪ੍ਰਸ਼ਾਸਨ ਤੇ ਹੁਣ ਆਪਾਂ ਆਈਏ, ਪੁਲਿਸ ਪ੍ਰਸ਼ਾਸਨ ਦਾ ਕਾਰਗੁਜ਼ਾਰੀ ਕਿੱਦਾਂ ਦੀ ਰਹੀ ਹੈ ਇਸ ਕੇਸ ਵਿੱਚ?
ਦੇਖੋ ਜੀ, ਪੁਲਿਸ ਜਿਹੜੀ ਹੈਗੀ ਆ ਉਹ ਪਹਿਲਾਂ ਚਲੋ ਕੋਈ ਕਮੈਂਟ ਇੱਕ ਕੋਈ ਗਲਤ ਹੋ ਗਿਆ ਸੀ ਵੱਡੇ ਅਧਿਕਾਰੀਆਂ ਤੋਂ, ਉਹਨਾਂ ਨੂੰ ਉਹਨਾਂ ਨੇ ਦਰੁਸਤ ਵੀ ਕਰਤਾ। ਬਾਕੀ ਮੇਰੀ ਪਰਿਵਾਰ ਨਾਲ ਜਿਹੜੀ ਗੱਲਬਾਤ ਹੋਈ ਆ, ਉਹਨਾਂ ਨੇ ਪੂਰੀ ਸੰਤੁਸ਼ਟੀ ਪ੍ਰਗਟ ਕੀਤੀ ਆ ਤੇ ਨਾਲ ਉਹਨਾਂ ਦਾ ਵੇਖੋ ਕਿੱਡਾ ਜਿਗਰਾ ਹਿਰਦਾ ਉਹਨਾਂ ਦਾ। ਇੰਨੀ ਗੱਲ ਬਾਈ ਕਿਸੇ ਨੌਜਵਾਨ ਪੁੱਤ ਨੂੰ ਗਵਾ ਕੇ ਇਕੱਲੇ ਇਕੱਲੇ ਨੂੰ ਕਹਿਣੀ ਬੜੀ ਔਖੀ ਆ, ਕਿਸੇ ਤੇ ਛੱਡਣੀ ਬੜੀ ਔਖੀ ਆ। ਉਹ ਕਹਿੰਦਾ ਜਦੋਂ ਤੱਕ ਹੁਣ ਦੀ ਗੱਲ ਆ ਪੂਰੀ ਕਾਰਵਾਈ ਚੰਗੀ ਕਰ ਰਿਹਾ ਪੁਲਿਸ, ਠੀਕ ਆ, ਤੇ ਆਉਣ ਵਾਲੇ ਵੀ ਟਾਈਮ 'ਚ ਉਹ ਕਹਿੰਦਾ ਮੈਨੂੰ ਇਹਨਾਂ ਤੇ 101% ਵਿਸ਼ਵਾਸ ਆ ਵੀ ਮੇਰੇ ਪੁੱਤ ਦੀ ਜਿਹੜੀ ਮਿੱਟੀ ਆ ਇਹ ਜਾਈ ਨਹੀਂ ਜਾਊ, ਕਈਆਂ ਤੇ ਮਿਸਾਲ ਕਾਇਮ ਕਰੂਗੀ। ਤੇ ਮੈਂ ਪ੍ਰਸ਼ਾਸਨ ਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਉਹਦਾ ਪਿਓ ਤਾਂ ਤੁਹਾਡੀ ਸ਼ਲਾਘਾ ਕਰਦਾ ਪੂਰੀ ਫੁੱਲ ਸਾਡੇ ਕੋਲੇ ਕੀਤੀ ਆ, 100 ਬੰਦਾ ਬੈਠਾ ਹੋਊ ਉਹਦੇ 'ਚ ਕੀਤੀ ਉਹਨੇ ਸ਼ਲਾਘਾ। ਟੁੱਟਣ ਨਾ ਦਿਓ ਵਿਸ਼ਵਾਸ ਉਹਦਾ। ਤੁਸੀਂ ਵੀ ਤਾਂ ਧੀਆਂ ਵਾਲੇ ਆ ਤੇ ਤੁਸੀਂ ਵੀ ਪੁੱਤਾਂ ਵਾਲੇ ਆ। ਇੱਕ ਵਾਰੀ ਡਿਊਟੀ ਤੋਂ ਘਰੇ ਜਾ ਕੇ ਇਹ ਸੋਚ ਲਿਓ, ਜੇ ਅੱਖਾਂ ਬੰਦ ਕਰਕੇ, ਜਿਵੇਂ ਮੈਂ ਨਿੱਤ ਮੇਰੀ ਬੇਟੀ ਮੈਨੂੰ ਯਾਦ ਕਰਾਉਂਦੀ ਹੈ ਵੀ ਹੇ ਸੱਚਿਆ ਪਾਤਸ਼ਾਹ, ਉਹ ਮਾੜੀ ਘੜੀ ਜੇ ਆਪਣੇ ਪਰਿਵਾਰ ਤੇ ਕਿਤੇ ਆ ਗਈ ਤੇ ਆਪਾਂ ਕਰਾਂਗੇ ਕੀ? ਤੁਹਾਡੇ ਹੱਥ 'ਚ ਪੂਰੇ ਪੰਜਾਬ ਦੀ ਆਉਣ ਵਾਲੀ ਨਸਲ ਨੂੰ ਸੇਧ ਦੇਣ ਵਾਲੀ ਘਟਨਾ ਇਹ। ਇਹਦੀ ਇਹੋ ਜਿਹੀਆਂ ਧਾਰਾਵਾਂ ਲਾਓ ਇਹਦੇ ਤੇ, ਇਹੋ ਜਿਹੀ ਮਿਸਾਲੀ ਸਜ਼ਾ ਦੇਣ ਵਾਸਤੇ ਜੱਜ ਸਾਹਿਬ ਨੂੰ ਮਜਬੂਰ ਹੀ ਹੋਣਾ ਪੈ ਜਾਵੇ ਵੀ ਗਾਂਹ ਇਸ ਤੋਂ ਅੱਗੇ ਅਰਬ ਕੰਟਰੀਆਂ ਵਾਂਗੂ ਬੋਰਡਾਂ ਤੇ ਹੀ ਲਿਖਿਆ ਪੜ੍ਹਿਆ ਜਾਇਆ ਕਰੇ ਕਿ ਜੇ ਇਹੋ ਜਿਹੀ ਕਰਤੂਤ ਇਸ ਜਨਾਨੀ ਨੇ ਕੀਤੀ ਸੀ, ਉਸ ਤੋਂ ਬਾਅਦ ਚ ਕਿਸੇ ਨੇ ਅੱਖ ਨਹੀਂ ਚੱਕੀ, ਜੁਰਤ ਨਹੀਂ ਕੀਤੀ। ਤੇ ਤੁਹਾਡਾ ਨਾਂ ਦੁਨੀਆ ਤੇ ਪੂਰਾ, ਕਿਉਂਕਿ ਇਹ ਤਾਂ ਔਨ ਰਿਕਾਰਡ ਅੱਜ ਕੱਲ੍ਹ ਮੀਡੀਆ, ਜਿਹੜਾ ਇੱਥੇ ਚੌਂਕੀਦਾਰ ਵੀ ਲੱਗਿਆ ਵਿਆ ਨਾ, ਉਹ ਵੀ ਦਰਜ ਆ ਵੀ ਗੁਰਵਿੰਦਰ ਸਿੰਘ ਦੇ ਕਤਲ 'ਚ ਫਲਾਨੇ ਚੌਂਕੀਦਾਰ ਸਾਹਿਬ ਦੀ ਡਿਊਟੀ ਫਰੀਦਕੋਟ ਸੀਗੀ ਪ੍ਰਸ਼ਾਸਨ 'ਚ। ਇਹ ਹੁਣ ਤੁਸੀਂ ਵੇਖਣਾ ਭਾਈ ਵੀ ਨਾ ਤੁਸੀਂ ਬਣਾਉਣਾ ਕਿ ਲਾਹਨਤਾਂ ਕੱਟਣੀਆਂ।
ਬਾਈ ਜੀ ਇੱਕ ਹੋਰ ਉਹਨਾਂ ਦੇ ਪਰਿਵਾਰ ਵੱਲੋਂ ਸਟੇਟਮੈਂਟਾਂ ਆ ਰਹੀਆਂ, ਲੜਕੀ ਦੇ ਮਾਤਾ ਪਿਤਾ ਦੇ ਵੱਲੋਂ, ਵੀ ਇਹ ਸਾਡੀ ਧੀ ਨਹੀਂ ਹੈ, ਇਹਨੂੰ ਜਿੰਨੀ ਮਰਜ਼ੀ ਸਜ਼ਾ ਦਿੱਤੀ ਜਾਵੇ, ਅਸੀਂ ਨਹੀਂ ਨਾ ਇਹਦੇ ਮਗਰ ਜਾਂਦੇ ਤੇ ਨਾ ਇਹਦੇ ਨਾਲ ਸਾਡਾ ਕੋਈ ਤਾਲੁਕਾਤ ਆ।
ਹੋਵੇ ਵੀ ਮੇਰੀ ਕੁੜੀ ਨਹੀਂ ਤੇ ਮੈਂ ਇਹਦੇ ਮਗਰ ਨਹੀਂ ਆਉਂਦਾ। ਇਹ ਤਾਂ ਇੱਕ ਮੈਂ ਰੀਲ ਵੇਖੀ ਆ ਜਨਾਬ, ਉਹਦੇ 'ਚ ਕਿਸੇ ਨੇ ਸਟੇਟਮੈਂਟ ਦਿੱਤੀ ਆ ਵੀ ਇਹ ਮੇਰੀ ਬੇਟੀ ਆ
ਤੁਸੀਂ ਇਸ ਸਟੇਟਮੈਂਟ ਨੂੰ ਕਿਵੇਂ ਦੇਖਦੇ ਹੋ?
ਦੇਖੋ ਜੀ, ਇਹਨੂੰ ਜਿਹੜਾ ਮੈਂ ਨਿੱਜੀ ਤੌਰ ਤੇ ਜੇ ਤੁਹਾਨੂੰ ਕਹਾਂ ਮੈਂ ਤਾਂ ਉਹਦਾ ਪਿਓ ਕਿਤੇ ਵੇਖ।
ਜਿਹੜੀ, ਇਹਦੇ ਅਸੀਂ ਮਗਰ ਨਹੀਂ ਆਵਾਂਗੇ। ਹਾਂ, ਜੇ ਉਹਦੇ 'ਚ ਅਣਖ ਜਾਗਦੀ ਆ ਤੇ ਤੁਸੀਂ ਕਿੰਨਾ ਮੀਡੀਆ ਭਰਾ ਹੋ, ਤੁਸੀਂ ਹਰ ਕਿਸੇ ਦੀ ਗੱਲ ਨੂੰ ਰੱਖਦੇ ਹੋ ਵਧੀਆ ਤਰੀਕੇ ਨਾਲ, ਉਹ ਆਪਦਾ ਪੱਖ ਦੇਵੇ ਤੇ ਪਰਿਵਾਰ ਨੂੰ ਇਨਸਾਫ ਮਿਲਣ 'ਚ ਹੋਰ ਸਹਾਈ ਹੋਵੇ ਜੀ। Thank you.
Last ਸਵਾਲ ਸਰ, ਮੈਸੇਜ ਕੀ ਦੇਣਾ ਚਾਹੁੰਦੇ ਹੋ ਇਸ ਤਰ੍ਹਾਂ ਦੇ ਧੀਆਂ ਨੂੰ ਜਿਹੜੇ ਇਸ ਤਰ੍ਹਾਂ ਦੇ ਪਰਿਵਾਰ ਦੇ ਵਿੱਚ ਵਿਆਹ ਰਿਹਾ?
ਜੀ ਜੀ ਜੀ।
ਲਾਸਟ ਸਵਾਲ ਹੈ ਜੀ।
ਬਾਈ ਜੀ, ਮੈਸੇਜ ਹੁਣ ਦੇਖੋ, ਤੁਸੀਂ ਵੀ ਤਾਂ ਫੈਮਲੀਆਂ ਵਾਲੇ ਹੋ, ਅਸੀਂ ਆਪਾਂ ਸਾਰੇ ਹੀ ਫੈਮਲੀਆਂ ਵਾਲੇ ਹਾਂ, ਠੀਕ ਆ। ਫਰਜ਼ ਕਰੋ ਤੁਸੀਂ ਜੇ ਇਹ ਪਾਪਣ ਨੇ ਜਿਹੜਾ ਇਹ ਘਟੀਆ ਹਰਕਤ ਕੀਤੀ ਆ, ਜੇ ਇਹਦੇ ਭਰਾ ਦੇ ਘਰ ਵਾਲੀ ਮੰਨ ਲਾ ਇਹਦੀ ਭਰਜਾਈ ਇਹਦੇ ਭਰਾ ਨਾਲ ਕਰ ਜਾਂਦੀ ਤੇ ਇਹਨੂੰ ਵਿਸ਼ਵਾਸ ਰਹਿਣਾ ਸੀ ਔਰਤ ਜਾਤ ਤੇ ਜੀ? ਇਹ ਵੀ ਔਰਤ ਆ, ਅੱਗੇ ਕਿਵੇਂ ਵੰਸ਼ ਚੱਲੂਗਾ ਸਾਡਾ? ਮੈਂ ਤਾਂ ਬਸ ਗੱਲ 100 ਦੀ 100 ਹੱਥ ਰੱਸਾ ਤੇ ਸਿਰੇ ਤੇ ਗੰਢ। ਮੈਂ ਤਾਂ ਕਹਿੰਦਾ ਇਹਨਾਂ ਨੂੰ ਮੱਥੇ 'ਚ ਇਹਨਾਂ ਦੇ ਗੋਲੀ ਮਾਰੋ ਬਾਈ, ਖੜਾ ਕੇ ਪਰਿਵਾਰ ਦੇ ਹੱਥੋਂ ਮਰਾਓ ਇਹਨਾਂ ਨੂੰ, ਇਹਨਾਂ ਨੂੰ ਅਕਲ ਜਾਵੇ ਆ, ਤਾਂ ਕਿ ਇਹਦੇ ਤੋਂ ਬਾਅਦ 'ਚ ਕੋਈ ਅੱਖ ਹੀ ਨਾ ਚੱਕ ਸਕੇ ਜਾਂ ਘਟੀਆ ਕੰਮ ਕਰ।
Thank you sir, thank you.
Thank you.